ਕਹੇ ਇਹ ਗੱਲ ਇੱਕ ਵਾਰ ਮੇਰੇ ਕੋਲ ਵੀਰ ਮਿਲਣਾ ਏ ਉਹ ਕਹਿੰਦਾ ਜੀ ਮੈਂ ਮੈਂ ਕਿਹਾ ਤੂੰ ਕੀ ਕੰਮ ਕਰਦਾ ਹੈ ਮੈਂ ਜੀ ਕਹਿੰਦਾ ਮੇਰੀ ਦੁਕਾਨ ਹੈ ਦੂਜੇ ਨੇ ਪੁੱਛਿਆ ਤੂੰ ਕੀ ਕੰਮ ਕਰਦਾ ਕਹਿੰਦਾ ਮੇਰੀ ਜੀ ਸਰਕਾਰੀ ਨੌਕਰੀ ਹੈ ਤੇ ਇੱਕ ਤੀਜਾ ਸੀ ਵਿੱਚ ਉਹਨੂੰ ਮੈਂ ਪੁੱਛਿਆ ਤੂੰ ਕੀ ਕਰਦਾ ਮੈਂ ਜੀ ਬਸ ਬਸ ਜੀ ਮੈਂ ਤਾਂ ਪਾਠ ਕਰ ਲੈਂਦਾ ਮੈਂ ਕਿਹਾ ਕੀ ਕਰਦਾ ਕਹਿੰਦਾ ਬਸ ਪਾਠ ਕਰ ਲਈਦੇ ਨੇ ਜੀ ਮਾੜਾ ਮੋਟਾ ਰੋਲਾ ਰੂਣਾ ਲਾ ਲੈਂਦੇ ਨੇ ਮੈਂ ਕਿਹਾ ਫਿਰ ਕਿਉਂ ਨਹੀਂ ਐਦਾਂ ਮਾਨ ਨਾਲ ਕਹਿੰਦਾ ਵੀ ਮੈਂ ਗੁਰੂ ਦਾ ਵਜੀਰ ਆ ਮੈਂ ਪਾਠੀ ਆ ਜੇ ਤੂੰ ਆਪਣੀ ਜੌਬ ਨੂੰ ਸਤਕਾਰ ਨਹੀਂ ਦੇਵੇਂਗਾ ਤੇ ਲੋਕ ਕਿਵੇਂ ਦੇਣਗੇ ਟਰੈਕਟਰ ਸਭ ਨੇ ਚਲਾ ਲੈਣਾ ਗੱਡੀ ਸਭ ਨੇ ਚਲਾ ਲੈਣੀ ਆ ਪਾਠ ਸਾਰਿਆਂ ਨੇ ਥੋੜਾ ਕਰ ਲੈਣਾ ਹੁੰਦਾ ਸਾਰੇ ਸ਼ੁੱਧ ਪਾਠ ਨਹੀਂ ਕਰ ਸਕਦੇ ਇਹ ਸਮਾਰਟ ਵਰਕ ਹੁੰਦਾ ਟਾਈਮ ਲੱਗਦਾ ਸਿੱਖਣ ਤੇ 2 ਸਾਲ ਲੱਗਣਗੇ ਸੰਥਿਆ ਫੇਰ ਹੁੰਦੀ ਹੈ 2 ਸਾਲ ਚ ਰਹਿ ਕੇ ਕਿਤੇ ਸਿੱਖਣਾ ਪੈਂਦਾ ਪੜ੍ਹਨਾ ਪੈਂਦਾ ਤਾਂ ਪਾਠ ਆਉਂਦਾ ਤੇ ਜੇ ਤੂੰ ਆਪ ਹੀ ਆਪਣੇ ਸ਼ਰਮ ਮੰਨਦਾ ਹੈ ਵੀ ਮੈਂ ਕਿਵੇਂ ਦੱਸਾਂ ਵੀ ਆਹ ਤੇ ਸਰਕਾਰੀ ਨੌਕਰੀ ਕਰਦਾ ਮੈਂ ਪਾਠੀ ਆ ਕਿਉਂਕਿ ਕਈ ਚੀਜ਼ਾਂ ਦੀ ਇੱਜ਼ਤ ਘਟ ਜਾਂਦੀ ਸਾਡਾ ਸਮਾਜ ਇਹੋ ਜਿਹਾ ਹੈ ਕਈ ਗੱਲਾਂ ਨੂੰ ਏਦਾਂ ਸਮਝਣ ਲੱਗ ਗਿਆ ਪਾਠੀ ਜੇ ਪਾਠੀ ਰਹਿੰਦਾ ਫਰਕ ਨਹੀਂ ਸੀ ਪੈਣਾ ਪਾਠੀ ਜਦੋਂ ਡੋਲੂ ਮੰਗ ਕੇ ਪਿੰਡ ਚ ਜਾਂਦਾ ਹੈ ਨਾ ਤੇ ਲੋਕ ਉਹਨੂੰ ਮੰਗਣ ਵਾਲਾ ਹੀ ਸਮਝ ਲੈਂਦੇ ਆ ਫਰੋ ਮੰਗਣ ਵਾਲਾ ਨਹੀਂ ਹੁੰਦਾ ਇਹ ਵੀ ਉਹਨੂੰ ਕਰਨਾ ਪੈਂਦਾ ਪਿੰਡ ਦੇ ਵਿੱਚ ਰਹਿੰਦਾ ਗਜਾ ਵੀ ਕਰਨੀ ਪੈਂਦੀ ਹੈ ਡਾਲੀ ਵੀ ਕਰਨੀ ਪੈਂਦੀ ਹੈ ਪਰ ਸਵੇਰੇ ਸ਼ਾਮ ਨਿਤਨੇਮ ਕਰਦਾ ਪਾਠ ਕਰਦਾ ਪਾਠ ਕਰਨਾ ਕੋਈ 1430 ਅੰਗ ਗੁਰੂ ਗ੍ਰੰਥ ਸਾਹਿਬ ਦੇ ਸੰਥਿਆ ਮੈਂ ਮਹਾਪੁਰਖਾਂ ਕੋਲ ਬਾਬਾ ਕਰਮ ਸਿੰਘ ਹੋਣਾ ਕੋਲ ਰਿਆਂ ਸੰਥਿਆ ਪਤਾ ਉਹਨਾਂ ਨੇ ਕਿਵੇਂ કરી ਸੀ ਉਹ ਕਹਿੰਦੇ ਸੀ ਬਾਬਾ ਬਰਿਆਮ ਸਿੰਘ ਸੀ ਇੱਥੇ ਆਪਣੇ ਧੂਰਕੋਟ ਜਦੋਂ ਉਹਨਾਂ ਨੇ ਸੰਧਿਆ ਕੀਤੀ ਕਹਿੰਦੇ ਸੀ ਇੱਕ ਇੱਕ ਅੰਗ ਪੜਾ ਦਿੰਨੇ ਆ ਚਾਰ ਪੜਨਾ ਸ਼ਬਦ ਭਾਵੇਂ ਇੱਕ ਅੰਗ ਪੜ੍ਹ ਲੈ ਭਾਵੇਂ ਦੋ ਪੜ੍ਹ ਲੈ ਪੜਾਵਾਂਗੇ ਪੋਥੀ ਤੋਂ ਜਦੋਂ ਤੂੰ ਸੁਣਾਏਂਗਾ ਤੇ ਮੂੰਹ ਜਵਾਨੀ ਸੁਣਾਉਣਾ ਪੂ ਪੋਥੀ ਨਹੀਂ ਰੱਖਣ ਦੇਣੀ ਜਦੋਂ ਪੜਾਉਣਾ ਹੈ ਉਦੋਂ ਪੋਥੀ ਤੋਂ ਪੜਾਉਣਾ ਹੈ ਤੇ ਜਦੋਂ ਸੁਣਾਉਣਾ ਹੈ ਭਾਵੇਂ ਦੋ ਦਿਨਾਂ ਨੂੰ ਸੁਣਾ ਦੇ ਭਾਵੇਂ ਇੱਕ ਦਿਨ ਚ ਸੁਣਾ ਦੇ ਤੇਰੀ ਮਰਜ਼ੀ ਹੈ ਕੰਠ ਕਰਕੇ ਸੁਣਾਗੇ ਤੇ ਸਾਰੀ ਸਾਰਾ ਗੁਰੂ ਗ੍ਰੰਥ ਸਾਹਿਬ ਸਾਰੀ ਸੰਥਿਆ ਇਦਾਂ ਕੀਤੀ ਪੜਨਾ ਅੱਜ ਪੜ ਲਿਆ ਇੱਕ ਅੰਗ ਅਗਲੇ ਦਿਨ ਕੰਠ ਕਰਕੇ ਸੁਣਾਉਣਾ ਚਾਰ ਸ਼ਬਦ ਹੁੰਦੇ ਐ ਇੱਕ ਅੰਗ ਵਿੱਚ ਚਾਰ ਹੁੰਦੇ ਐ ਪੰਜ ਹੁੰਦੇ ਐ ਤਿੰਨ ਹੁੰਦੇ ਐ ਵੱਡੇ ਸ਼ਬਦ ਵੀ ਐ ਇੱਕੋ ਸ਼ਬਦ ਵੀ ਹੁੰਦਾ ਪਰ ਸਾਰਾ ਕੰਠ ਕਰਕੇ ਫੇਰ ਅਗਲੇ ਦਿਨ ਸੁਣਾਉਣਾ ਪੋਥੀ ਨਹੀਂ ਸੀ ਰੱਖਣ ਦਿੰਦੇ ਸਾਰਾ ਗੁਰੂ ਗ੍ਰੰਥ ਸਾਹਿਬ ਇਦਾਂ ਸੰਥਿਆ ਕੀਤੀ ਕਈਆਂ ਨੂੰ ਸੰਥਿਆ ਕਰਨ ਤੇ 4 ਸਾਲ ਲੱਗ ਜਾਂਦੇ ਸੀ ਜਿਹੜੇ ਢਿੱਲੇ ਸੀ ਤੇ ਕਈ 1 ਸਾਲ ਵਿੱਚ ਵੀ ਸੰਥਿਆ ਕਰ ਜਾਂਦੇ ਸੀ ਗੁਰਬਾਣੀ ਦੀ ਸੋ ਇਹ ਜਿਹੜਾ ਕੰਮ ਹੁੰਦਾ ਜਿਹੜੇ ਚੰਗੇ ਪਾਠੀ ਹੁੰਦੇ ਆ 2-2 ਸਾਲ ਲੱਗਦੇ ਆ ਇਹ ਸਮਾਰਟ ਵਰਕ ਹੈ ਇਹਨੂੰ ਕਰਨ ਲਈ ਸੈਂਸਿਟਿਵ ਮਾਈਂਡ ਚਾਹੀਦਾ ਅੱਜ ਤੁਸੀਂ ਕਿਸੇ ਨੂੰ ਕਹ ਸੰਥਿਆ ਕਰਨੀ ਸਭ ਤੋਂ ਔਖਾ ਕੰਮ ਮੰਨਦਾ ਬੰਦਾ ਫੋਨਾਂ 'ਚ ਵੜਿਆ ਹੋਇਆ ਸੰਥਿਆ ਕਰਕੇ ਰਾਜੀ ਨਹੀਂ ਮਾਰਾ ਪਾ ਆਪਣੇ ਕੰਮ ਨੂੰ ਆਪ ਇੱਜ਼ਤ ਨਹੀਂ ਦੇਵਾਂਗੇ ਲੋਕ ਕਿੱਦਾਂ ਦੇਣਗੇ ਸਤਕਾਰ ਅਸੀਂ ਨਹੀਂ ਦੇਵਾਂਗੇ ਫਿਰ ਗੱਲ ਨਹੀਂ ਬਣਦੀ ਸੋ ਇਹਨਾ ਆਪਣੇ ਆਪ ਨੂੰ ਕਦੇ ਕਿਹਾ ਕਰੋ ਮੈਂ ਜੀ ਐਵੇਂ ਹੀ ਆ ਕਦੇ ਇਦਾਂ ਨਹੀਂ ਕਹਿਣਾ ਤੇ ਮੈਂ ਕਿ ਜਿਹੜੀ ਗੱਲ ਕਰਦਾ ਸੀ ਕਈ ਬੰਦੇ ਇਹ ਕਹਿੰਦੇ ਐ ਮਿੱਟੀ ਨੂੰ ਹੱਥ ਪਾਉਣਾ ਸੋਨਾ ਬਣਦੀ ਐ ਕਈ ਕਹਿਣਗੇ ਮੈਂ سونے ਨੂੰ ਹੱਥ ਪਾਉਣਾ ਮਿੱਟੀ ਹੋ ਜਾਂਦਾ ਐ ਇਦਾਂ ਆਪਣੀ ਆਪਣੇ ਆਪ ਵਾਸਤੇ ਇਦਾਂ ਨਾ ਸੋਚਿਆ ਕਰੋ ਪਰ ਇੱਕ ਗੱਲ ਪੱਕੀ ਹੈ ਵੀਰੋ ਇੱਕ ਗੱਲ ਪੱਕੀ ਹੈ ਜਿਹੜੀ ਚੀਜ਼ ਦੂਰ ਹੈ ਸਾਡੇ ਦਿਮਾਗ ਵਿੱਚ ਉਹ ਸੋਨਾ ਹੈ ਜਿੱਦੇ ਕੋਲ ਆ ਜਾਂਦੀ ਹੈ ਉਹ ਦਿਨ ਮਿੱਟੀ ਬਣ ਜਾਂਦੀ ਹੈ ਮੋਟਰਸਾਈਕਲ ਸ਼ੋਅਰੂਮ 'ਚ ਖੜਾ ਹੈ ਬੋਲਟ ਪਟਿਆਲੇ ਢੇੜਾ ਮਾਰਨ ਗਿਆ ਬੋਲਟ ਵੇਖ ਕੇ ਆਇਆ ਕਹਿੰਦਾ ਹਾਈਵੇ ਕਿਤੇ ਮੇਰੇ ਕੋਲ ਹੋਵੇ ਪਿਓ ਨਾਲ ਲੜ ਲੁੜ ਕੇ 2 ਲੱਖ ਇਕੱਠਾ ਕਰਕੇ 2 ਕ ਲੱਖ ਦਾ ਬੋਲਟ ਲੈ ਆਇਆ ਹੁਣ ਖਲਾੜ ਲਿਆ 5 7 5 7 10 ਦਿਨ ਦੂ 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 ਕਰਦਾ ਕੋਈ ਬਜ਼ਾਰਾਂ ਬਜ਼ੂਰਾਂ ਚ ਗੇੜੇ ਦਿੱਤੇ ਮਹੀਨੇ ਕੇ ਬਾਅਦ ਚਾਹ ਲੈ ਗਿਆ ਹੁਣ ਕੱਪੜਾ ਵੀ ਨਹੀਂ ਮਾਰਦਾ ਉਹਦੇ ਉੱਤੇ ਆ ਜਿੰਨੇ ਮੁੰਡੇ ਬੈਠੇ ਹੋ ਚੇਤਾ ਕਰੋ ਸਪਲੈਂਡਰ ਜਦੋਂ ਨਵਾਂ ਲਿਆਂਦਾ ਸੀ ਉਦੋਂ ਹੁਣ ਹੁਣ ਬਾਹਰ ਖੜਾ ਹੋਣਾ ਜਿੱਦੇ ਟਰੈਕਟਰ ਨਵਾਂ ਆਇਆ ਸੀ ਉਹਦੇ ਤਾਂ ਅੱਜ ਦਵਾਨ ਤੇ ਆਉਣ ਲੱਗੇ ਵੀ ਨਹੀਂ ਕੱਪੜਾ ਮਾਰਿਆ ਐਂ ਲੈ ਆ ਵੀ ਚੱਲ ਕੋਈ ਨਹੀਂ ਫੇਰ ਕੀ ਫਰਕ ਪੈਂਦਾ ਵਿਆਹ ਹੋਣਾ ਹੈ ਮੰਗਣਾ ਹੋਇਆ ਹੈ ਬਸ ਕਦੋਂ ਮੌਕਾ ਦੋ ਸਮਾਂ ਹੋਊ ਕਦੋਂ ਵਿਆਹ ਹੋਊ ਕਦੋਂ ਇਕੱਠੇ ਹੋਵਾਂਗੇ ਹੋ ਗਏ ਹੁਣ ਹੋ ਗਏ 6 ਮਹੀਨੇ ਵਿਆਹ ਨੂੰ ਹੁਣ ਕਿਵੇਂ ਐ ਹੁਣ ਮਿੱਟੀ ਹੁਣ ਮਿੱਟੀ ਸੋਨਾ ਕੀ ਬਣ ਗਿਆ ਹੁਣ ਮਿੱਟੀ ਹੋ ਗਿਆ ਜਿਹੜੀ ਚੀਜ਼ ਮਿਲ ਗਈ ਮਿੱਟੀ ਜਿਹੜੀ ਦੂਰ ਐ ਆ ਇੱਥੇ ਬੈਠੇ ਆ ਮੈਨੂੰ ਕਈ ਮੁੰਡੇ ਵਿੱਚ ਕਦੋਂ ਨਾਲ ਚੜਾਉਂਗੇ ਜਥੇ 'ਚ ਕਰ ਲੋ ਸ਼ਾਮਲਾ ਕੱਲ ਵੀ ਇੱਕ ਸਿੰਘ ਪਿੱਛੇ ਭੱਜਦਾ ਸੀ ਮੈਨੂੰ ਵੀ ਲੈ ਜਾਓ ਜਥੇ ਦੇ ਵਿੱਚ ਜਿੱਦੇ ਤੂੰ ਇੱਥੇ ਆ ਗਿਆ ਉਹਦੇ ਮਿੱਟੀ ਹੋ ਜੂ ਉੱਥੇ ਬੈਠਾ ਸੋਣਾ ਲੱਗਦਾ ਹੁਣ ਤਰਸਦਾ ਮੈਂ ਵੜ ਜਾ ਵਿੱਚ ਜਿੱਦੇ ਆ ਗਿਆ ਉਹਦੇ ਮਿੱਟੀ ਮਿੱਟੀ ਉਹਦਣ ਕਦਰ ਕੱਢ ਜਾਏਗੀ ਹਰ ਚੀਜ਼ ਨਾਲ ਅਸੀਂ ਇਦਾਂ ਕਰਦੇ ਆ ਸਾਡਾ ਦਿਮਾਗ ਇਦਾਂ ਦਾ ਹੈ ਮਾਵਾ ਘਰੇ ਫਿਰਦੀਆਂ ਨੇ ਉਹ ਬੇਬੇ ਘਰੀ ਹੈ ਬੁੜੀ ਘਰੀ ਐਂ ਬੋਲਦਾ ਬੰਦਾ ਜਿੱਦੇ ਮਰਦੀ ਹੈ ਫੇਰ ਲੱਗਦਾ ਹਾਏ ਓਏ ਮਾਂ ਕਿੱਡੀ ਵੱਡੀ ਚੀਜ਼ ਹੈ ਹਾਂਜੀ ਆ ਮੇਰੇ ਨਾਨਕੇ ਬੈਠੇ ਐ ਵਿੱਚ ਤਾਲਾਂ ਆ ਨਾਲ ਹੀ ਪਿੰਡ ਆ ਤਾਲਾਂ ਦੁਨੀਆ ਵਿੱਚ ਇੱਕੋ ਇੱਕ ਪਿੰਡ ਹੁੰਦਾ ਹੈ ਸਿੰਘੋ ਸੁਣੋ ਦੁਨੀਆ ਵਿੱਚ ਇੱਕੋ ਇੱਕ ਪਿੰਡ ਹੁੰਦਾ ਜਿੱਥੇ ਤੁਹਾਨੂੰ ਤੁਹਾਡੀ ਮਾਂ ਦੇ ਨਾਂ ਤੇ ਜਾਣਦੇ ਹੁੰਦੇ ਆ ਸਾਰੀ ਦੁਨੀਆ 'ਚ ਪਿਓ ਦੇ ਨਾਂ ਤੇ ਜਾਣਦੇ ਆ ਪਰ ਇੱਕੋ ਇੱਕ ਪਿੰਡ ਹੁੰਦਾ ਤੇਰੇ ਮਾਮਿਆਂ ਦਾ ਪਿੰਡ ਤੇਰਾ ਨਾਨਕਾ ਪਿੰਡ ਜਿੱਦੇ ਜਿਸ ਪਿੰਡ ਵਿੱਚ ਸਾਰਾ ਪਿੰਡ ਤੈਨੂੰ ਮਾਂ ਦੇ ਨਾਂ ਤੇ ਜਾਣਦਾ ਜਿੱਦੇ ਮੈਂ ਮੇਰੇ ਪਿੰਡ 'ਚ ਜਾਊਂ ਉੱਥੇ ਐ ਨਹੀਂ ਕੋਈ ਕਹੂ ਪੂਰਨ ਦਾ ਮੁੰਡਾ ਆਇਆ ਸਾਰੇ ਮੇਰੇ ਪਿੰਡ ਵਾਲੇ ਨਾਨਕੇ ਪਤਾ ਕੀ ਕਹਿਣਗੇ ਪਿੰਦਰ ਦਾ ਮੁੰਡਾ ਆਇਆ ਮੇਰੀ ਮਾਂ ਨੂੰ ਯਾਦ ਕਰਨਗੇ ਉੱਥੇ ਤੁਹਾਡਾ ਇੱਕੋ ਇੱਕ ਨਾਨਕਾ ਪਿੰਡ ਹੁੰਦਾ ਜਿੱਥੇ ਮਾਂ ਦੇ ਨਾਂ ਤੇ ਲੋਕ ਬੱਚਿਆਂ ਨੂੰ ਜਾਣਦੇ ਐ ਬੈਠੀਆਂ ਕਰੇ ਕੋਈ ਗਦਰ ਨਹੀਂ ਜਿੱਦੇ ਮਰ ਗਈਆਂ ਫਿਰ ਪਵਾ ਮਾਰ ਮਾਰ ਰੋਂਦਾ ਵਰੇਸ਼ਾਂ ਚ ਰੁੱਲਦੇ ਨੇ ਰੋਜੀ ਲਈ ਪਾਤਰ ਜੀ ਨੇ ਲਿਖਿਆ ਸੀ ਦੇਸ਼ ਉਹ ਪਰਤਣਗੇ ਆਪਣੇ ਕਦੀ ਵਰੇਸ਼ਾਂ ਚ ਰੁੱਲਦੇ ਨੇ ਰੋਜੀ ਲਈ ਦੇਸ਼ ਉਹ ਪਰਤਣਗੇ ਆਪਣੇ ਕਦੀ ਕੁਝ ਤਾਂ ਸੇਕਣਗੇ ਮਾਂ ਦੇ ਸਵੇ ਦੀ ਅਗਨ ਕੁਝ ਕਬਰਾਂ ਦੇ ਰੁੱਖ ਥੱਲੇ ਜਾ ਵਹਿਣਗੇ ਜਿਨ੍ਹਾਂ ਦੀਆਂ ਮਾਵਾਂ ਮਰ ਗਈਆਂ ਅਮਰੀਕਾ ਸੀ ਕੈਨੇਡਾ ਸੀ ਆ ਨਹੀਂ ਸਕੇ ਮਾਂ ਦੇ ਭੋਗ ਤੇ ਮਰੀ ਤੇ ਵੇਖ ਨਹੀਂ ਸਕੇ ਮੂੰਹ ਆਪਣੀ ਮਾਂ ਦਾ ਉਹਨਾਂ ਨੂੰ ਪੁੱਛ ਕੇ ਵੇਖੋ ਮਾਂ ਕੀ ਐ ਪਿਓ ਜਿੱਤੇ ਮਰਦਾ ਉਦੋਂ ਪਤਾ ਲੱਗਦਾ ਪਿਓ ਕੀ ਚੀਜ਼ ਐ ਜੀਵਨ ਸਾਥੀ ਜਿਉਂਦਾ ਹੋਵੇ ਨਾ ਇਦਾਂ ਬੈਠਾ ਮਰਿਆ ਫੇਰ ਪਤਾ ਲੱਗਦਾ ਵੀ ਬੰਦੇ ਦੀ ਕਿੱਡੀ ਲੋੜ ਐ ਜੇ ਅੱਜ ਅੱਜ ਲੋੜ ਐ ਬੰਦੇ ਦੀ ਔਰਤ ਨੂੰ ਪਤਾ ਲੱਗਦਾ ਜਦੋਂ ਚਿੱਟੀ ਚੁੰਨੀ ਲੈਣੀ ਪੈਂਦੀ ਐ ਵੀ ਬੰਦਾ ਬੰਦਾ ਹੀ ਐ ਮੇਰੇ ਘਰ ਵਾਲਾ ਜਹੇ ਜਹਾ ਵੀ ਸੀ ਨਾਲ ਖੜਦਾ ਸੀ ਨਾ ਜਦੋਂ ਉਹਦੇ ਨਾਲ ਮੈਂ ਰਾਣੀ ਸੀ ਸਰਦਾਰ ਦੇ ਨਾਲ ਮੈਂ ਸਰਦਾਰਨੀ ਸੀ ਮੇਰੀ ਇੱਜ਼ਤ ਸੀ ਤੇ ਸੇਮ ਗੱਲ ਤੁਹਾਡੇ ਤੇ ਵੀ ਲਾਗੂ ਹੁੰਦੀ ਐ ਲੱਖ ਗਾਲ੍ਹਾਂ ਕੱਢਦਾ ਰਹੇ ਲੜਦਾ ਰਹੇ ਜਿੱਦਣ ਮਰ ਗਈ ਉਹਦੇ ਪਤਾ ਲੱਗੂ ਘਰ ਤੇ ਘਰ ਵਾਲੀ ਨਾਲ ਹੀ ਸੀ ਜਿਹੜੀ ਉਹਨੂੰ ਪਤਾ ਸੀ ਨਾ ਮੇਰੀ ਮੈਨੂੰ ਦਾਲ ਚਾਹੀਦੀ ਹੈ ਕਿ ਕੱਦੂ ਚਾਹੀਦਾ ਕਿ ਅੱਜ ਮੈਂ ਚੌਲ ਖਾਣੇ ਆ ਇਹ ਘਰ ਵਾਲੀ ਨੂੰ ਹੀ ਪਤਾ ਹੁੰਦਾ ਨਹੀਂ ਕੋਈ ਦੂਜਾ ਕਦਰ ਕਰ ਸਕਦਾ ਇਹ ਮਿੱਟੀ ਹੈ ਜਦੋਂ ਮਿਲਿਆ ਹੋਇਆ ਜਿਹਦੇ ਤੁਰ ਗਿਆ ਸੋਨਾ ਬਣ ਜਾ ਜਵੰਦਾ ਇੱਥੇ ਹੀ ਐ ਜਿਉਂਦਾ ਹੈ ਜੇ ਜਿਉਂਦਾ ਰਵੇ ਸਾਰੀ ਦੁਨੀਆ ਅਰਦਾਸਾਂ ਕਰਦੀ ਹੈ ਪਰ ਅੱਜ ਤੋਂ 10 ਦਿਨ ਪਹਿਲਾਂ ਕੌਣ ਪੁੱਛਦਾ ਸੀ ਅੱਜ ਜਦੋਂ ਹਸਪੀਟਲ 'ਚ ਗਿਆ ਫੇਰ ਕਹਿੰਦੇ ਯਾਰ ਬੰਦਾ ਵਧੀਆ ਸੀ ਉਹ ਵਧੀਆ ਸੀ ਮੂਸੇ ਵਾਲਾ ਜਿਉਂਦਾ ਹਰਾਤਾ ਸੀ ਨਾ ਤੇ ਜਦੋਂ ਤੁਰ ਗਿਆ ਹਾਏ ਓਏ ਮੂਸੇ ਵਾਲੇ ਵਰਗਾ ਬਣ ਨਹੀਂ ਸਕਦਾ ਕੋਈ ਇਹ ਸਾਡਾ ਸਮਾਜ ਹੈ ਇਟ ਸਿਸਟਮ ਹੈ ਕੋਲ ਜਿਹੜੀ ਕੋਲ ਚੀਜ਼ ਹੈ ਉਹ ਮਿੱਟੀ ਹੈ ਸਾਡੇ ਲਈ ਜਿਹੜੀ ਦੂਰ ਹੈ ਉਹ ਸੋਨਾ ਹੈ ਇਸੇ ਕਰਕੇ ਕਈ ਅੱਜ ਕਹਿਣਗੇ ਪੁਰਾਣਾ ਜ਼ਮਾਨਾ ਬਹੁਤ ਵਧੀਆ ਹੁੰਦਾ ਸੀ ਇਹ ਵੀ ਤਾਂ ਹੈ ਉਹ ਬੀਤ ਗਿਆ ਤੈਨੂੰ ਵਧੀਆ ਲੱਗਣ ਲੱਗਿਆ ਅੱਜ ਵਾਲੇ ਦੀ ਕਦਰ ਕਰਨੀ ਹੈ ਤੇ ਕਰ ਓਏ ਪ੍ਰਾ ਪ੍ਰਾ ਪ੍ਰਾਵਾ ਵੇਖੀ ਆਂ ਬਰਸਾਤ ਆ ਲੈਣ ਦੇ ਕੱਲ ਨੂੰ ਤੇਰੇ ਘਰੇ ਬਾਥਰੂਮ ਬਣਿਆ ਐ ਅੰਦਰ ਹੀ ਨਾਲ ਐਂ ਤੈਨੂੰ ਇੱਕ ਵਾਰ ਜੇ 40 ਸਾਲ ਪਿੱਛੇ ਲੈ ਜਾਈਏ ਇੱਕ ਦਿਨ ਨਹੀਂ ਰਹਿਣਾ ਤੈਂ ਉੱਥੇ ਚਾਰ ਚਾਰ ਦਿਨ ਝੜੀਆਂ ਲੱਗ ਜਾਂਦੀਆਂ ਸੀ ਖੇਤਾਂ ਦੇ ਵਿੱਚ ਬਾਹਰ ਬਾਹਰ ਅੰਦਰ ਜਾਣਾ ਖੇਤਾਂ 'ਚ ਆ ਮਾਈਆਂ 8 8 ਦਿਨ ਜਦੋਂ ਝੜੀ ਲੱਗਣੀ ਨੌਣ ਨੂੰ ਕੋਈ ਸਿਸਟਮ ਨਹੀਂ ਠੰਡਾ ਪਾਣੀ ਗਰਮ ਪਾਣੀ ਅੱਜ ਕੱਲ ਤੇ ਡੂਟੀਆਂ ਚ ਸਭ ਕੁਝ ਆਉਂਦਾ ਪਰ ਸੁਭਾਅ ਹੈ ਸਾਡੇ ਮਾਈਂਡ ਦਾ ਜੋ ਕੋਲ ਹੈ ਉਹ ਮਿੱਟੀ ਜੋ ਦੂਰ ਹੈ ਉਹ ਸੋਨਾ ਇਹ ਸਾਡਾ ਸੁਭਾਅ ਹੈ ਮੈਂ ਕਹਿੰਦਾ ਤੁਸੀਂ ਇੱਥੇ ਬੈਠੇ ਆ ਨਾ ਤੁਹਾਡੇ ਚ ਬੜੇ ਵੀਰ ਨੇ ਜਿਹੜੇ ਚਾਹੁੰਦੇ ਆ ਯਾਰ ਕੈਨੇਡਾ ਜਾਣਾ ਹੈ ਹਜੇ ਵੀ ਹੈਗੇ ਬਜੇ ਇੱਛਾ ਰੱਖਦੇ ਕੋਈ ਕਹਿੰਦਾ ਅਮਰੀਕਾ ਜਾਣਾ ਹੈ ਪਰ ਇਨੇ ਤੁਸੀਂ ਨਹੀਂ ਤਰਸਦੇ ਅਮਰੀਕਾ ਲਈ ਜਿਹੜੇ ਅਮਰੀਕਾ ਵਾਲੇ ਤਰਸਦੇ ਐ ਇੰਡੀਆ ਆਉਣ ਵਾਸਤੇ ਜਿੱਦਣ ਇੰਡੀਆ ਮੈਂ ਤੁਹਾਨੂੰ ਦੱਸਦਾ ਸਾਡਾ ਇੱਕ ਬੰਦਾ ਨਾ ਮੈਂ ਅਮਰੀਕਾ ਸੀ ਗੁਰਦੁਆਰਾ ਸਾਹਿਬ ਅਸੀਂ ਉੱਥੇ ਇੱਕ ਗੁਰਦੁਆਰਾ ਬਣਾਇਆ ਮੈਰੀਲੈਂਡ ਵਿੱਚ ਤੇ ਮੈਂ ਜਾਂਦਾ ਰਿਆਂ ਉੱਥੇ ਕਈ ਸਾਲ ਹੁਣ ਵੀ ਜਾਂਦਾ ਹੀ ਆ ਸਾਡੇ ਸਿੰਘ ਨੇ ਉੱਥੇ ਉਹ ਗੁਰਦੁਆਰਾ ਸਾਹਿਬ ਮੈਂ ਰਿਹਾ 2-3 ਦਿਨ ਸਾਡਾ ਇੱਕ ਬੰਦਾ ਬਾਰਡਰ ਬੂਡਰ ਟੱਪ ਕੇ ਮੈਨੂੰ ਜਾਣਦਾ ਸੀ ਉਹ ਉੱਥੇ ਪਹੁੰਚਿਆ ਤੇ ਐਦਾਂ ਮੈਂ ਬੈਠਾ ਮੈਨੂੰ ਮਿਲਿਆ ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕ ਕੇ ਮੇਰੇ ਕੋਲ ਆ ਗਿਆ ਮੈਂ ਕਿਹਾ ਆ ਗਿਆ ਕਹਿੰਦਾ ਪਹੁੰਚ ਗਿਆ ਮੈਂ ਕਿਹਾ ਉਹ ਜਿਹੜੇ ਕੈਂਪ ਕੁੰਬ ਚੋਂ ਬਚ ਕੇ ਨਿਕਲ ਆਇਆ ਕਹਿੰਦਾ ਨਿਕਲ ਆਇਆ ਜੰਗਲਾਂ ਜੰਗਲਾਂ ਦਾ ਰਾਹ ਕਹਿੰਦਾ ਬਾਲੇ ਔਖੇ ਹੋਏ 6 ਮਹੀਨੇ ਲੱਗੇ ਅਮਰੀਕਾ ਪਹੁੰਚਣ ਤੇ 6 ਮਹੀਨੇ ਅੱਜ ਪਹੁੰਚਿਆ ਪਹਿਲਾ ਹੀ ਦਿਨ ਪਹਿਲਾ ਹੀ ਦਿਨ ਸਿੱਧਾ 에어ਪੋਰਟ ਤੋਂ ਉੱਤਰ ਕੇ ਮੇਰੇ ਕੋਲ ਆਇਆ 6 ਮਹੀਨੇ ੱੱਕੇ ਖਾ ਕੇ ਅਮਰੀਕਾ ਪਹੁੰਚਿਆ ਮੈਂ ਬੈਠਾ ਮੈਂ ਕਿਹਾ ਫਿਰ ਹੁਣ ਕੀ ਵਿਚਾਰ ਹੈ ਕਹਿੰਦਾ ਬਸ ਹੁਣ ਪੱਕੇ ਹੋ ਕੇ ਇੰਡੀਆ ਜਾਣਾ ਹੈ ਕਹਿੰਦਾ ਬਸ ਪੱਕੇ ਹੋ ਜੀਏ ਇੰਡੀਆ ਚਲੀਏ ਮੈਂ ਕਿਹਾ ਕੀ ਰਹਿ ਗਿਆ ਪਹਿਲਾਂ ਉੱਧਰ ਨੂੰ ਜਾਣ ਨੂੰ ਕਾਲਾ ਸੀ ਹੁਣ ਇੰਡੀਆ ਨੂੰ ਜਾਣ ਨੂੰ ਕਾਲਾ ਹੋ ਗਿਆ ਇੱਥੇ ਵਾਲੇ ਕਹਿੰਦੇ ਨੇ ਉੱਥੇ ਚੱਲੋ ਉੱਥੇ ਵਾਲੇ ਕਹਿੰਦੇ ਨੇ ਇੱਥੇ ਚੱਲੋ ਪਰ ਸਵਾਦ ਤਾਂ ਆਉਣਾ ਹੈ ਜੋ ਹੈ ਉਹਦੇ ਵਿੱਚ ਰਹਿਣਾ ਖੁਸ਼ ਰਹਿਣਾ ਸਿੱਖ ਪ੍ਰੈਜ਼ੈਂਟ ਮੂਮੈਂਟ ਵਿੱਚ ਆਓ ਜਿਹੜਾ ਮਰਜ਼ੀ ਤੁਸੀਂ ਧਾਰਮਿਕ ਲਿਟਰੇਚਰ ਪੜ੍ਹ ਲਓ ਮਹਾਤਮਾ ਬੁੱਧ ਨੂੰ ਪੜ੍ਹ ਲਓ ਬਾਬਾ ਫਰੀਦ ਸਾਹਿਬ ਨੂੰ ਪੜ੍ਹ ਲਓ ਗੁਰੂ ਨਾਨਕ ਨੂੰ ਪੜ੍ਹ ਲਓ ਕਹਿੰਦੇ ਵਰਤਮਾਨ ਵਿੱਚ ਜੀ ਆਜ ਮਲਾਵਾ ਸੇਖ ਫਰੀਦ ਟੱਕੇ ਮਕੁੰਜੜੀਆਂ ਮਨਹੋ ਮਚਿੰਦੜੀਆਂ ਅੱਜ ਵਿੱਚ ਪਰਮਾਤਮਾ ਹੈ ਹੁਣ ਵਿੱਚ ਪਰਮਾਤਮਾ ਹੈ ਪ੍ਰੈਜ਼ੈਂਟ ਮੂਮੈਂਟ ਵਿੱਚ ਪਰਮਾਤਮਾ ਹੈ ਤੂੰ ਜਾਂ ਤੇ ਭੂਤਕਾਲ ਵਿੱਚ ਤੁਰਿਆ ਫਿਰਦਾ ਹੈ ਬੀਤ ਗਏ ਵਿੱਚ ਤੇ ਜਾਂ ਫਿਰ ਤੁਰਿਆ ਫਿਰਦਾ ਆਉਣ ਵਾਲੇ ਸਮੇਂ ਬਾਰੇ ਸੋਚਦਾ ਰਹਿਣਾ ਪਰ ਜੋ ਵਰਤ ਰਿਹਾ ਉਹਨੂੰ ਵੇਖ ਜੋ ਚੱਲ ਰਿਹਾ ਟਾਈਮ ਹੈ ਉਹਨੂੰ ਵੇਖ ਜਿਹੜਾ ਅੱਜ ਤੇਰੇ ਕੋਲ ਹੈ ਉਹਨੂੰ ਵੇਖ ਪ੍ਰੈਜ਼ੈਂਟ ਵਿੱਚ ਆਓ ਵਰਤਮਾਨ ਵਿੱਚ ਆਓ ਤੇ ਗੁਰਮਖੋ ਜਿਹੜਾ ਬੰਦਾ ਸ਼ੁਕਰਾਨੇ ਵਿੱਚ ਜਿਉਂਦਾ ਹੈ ਹਰ ਵੇਲੇ ਜਿਹੜਾ ਸ਼ੁਕਰਾਨੇ ਚ ਜਿਉਂਦਾ ਹੈ ਉਹ ਅੱਜ ਵਿੱਚ ਜਿਉਂਦਾ ਹੈ ਹੁਣ ਵਿੱਚ ਜਿਉਂਦਾ ਅੱਜ ਜੋ ਸਾਡੇ ਕੋਲ ਹੈ ਉਹਨੂੰ ਮਾਣੋ ਆਉਣ ਵਾਲਾ ਵਾ ਆਏਗਾ ਉਹਦੇ ਲਈ ਮਿਹਨਤ ਕਰੀਏ ਅਰ ਜੋ ਅੱਜ ਵਰਤ ਰਿਹਾ ਹੈ ਉਹਨੂੰ ਮਾਣਾ ਉਹਨੂੰ ਮੰਨਣਾ ਸਿੱਖੀਏ ਉਹਦਾ ਆਨੰਦ ਲਈਏ ਫਿਰ ਗੱਲ ਬਣੇਗੀ ਤਾਂ ਕਰਕੇ ਜੋ ਕੋਲ ਹੈ ਜੋ ਅੱਜ ਸਾਡੇ ਪਾਸ ਹੈ ਉਹਦੀ ਕਦਰ ਕਰੋ ਤੇ ਕਦੇ ਨੈਗੇਟਿਵ ਨਜ਼ਰੀਆ ਨਾ ਰੱਖੋ ਜੋ ਤੇਰੇ ਕੋਲ ਹੈ ਤੁਸੀਂ ਇੱਥੇ ਬੈਠੇ ਹੈ ਨਾ ਜਿੰਨੇ ਬੰਦੇ ਮੇਰੇ ਕੰਨੀ ਵੇਖੋ ਭਾਈ ਰਣਜੀਤ ਸਿੰਘ ਨੂੰ ਸੁਣਨ ਵਾਸਤੇ 50000 ਬੰਦਾ ਆ ਗਿਆ ਤੁਸੀਂ ਇਹ ਸੋਚੀ ਜਾਓ ਜਰ ਜੇ ਇਹਦੀ ਥਾਂ ਤੇ ਮੈਂ ਹੋਵਾਂ ਨਾ ਨਾ ਤੂੰ ਤੇਰੇ ਵਰਗਾ ਹੀ ਵਧੀਆ ਲੱਗਣਾ ਮੈਂ ਮੇਰੇ ਵਰਗਾ ਵਧੀਆ ਲੱਗਦਾ ਜਿਹੜਾ ਤੈਨੂੰ ਆਉਂਦਾ ਉਹ ਮੈਨੂੰ ਨਹੀਂ ਆਉਂਦਾ ਜਿੱਥੇ ਤੂੰ ਟਰਾਲੀ ਬੈਕ ਕਰ ਲੈਣਾ ਮੇਥੋਂ ਨਹੀਂ ਹੋਣੀ ਜਿਹੜੀ ਘੰਟਾ ਕਈ ਤੇਥੋਂ ਚੱਲਦੀ ਐ ਮੇਥੋਂ ਨਹੀਂ ਚੱਲਣੀ ਜਿਹੜਾ ਤਿੰਨ ਤਿੰਨ ਚਾਰ ਚਾਰ ਘੰਟੇ ਤੂੰ ਕੰਮ ਐ ਹਾਰਡ ਵਰਕ ਕਰ ਸਕਦਾ ਨਹੀਂ ਹੋਣਾ ਤੂੰ ਆਪਣੇ ਆਪ ਨੂੰ ਥੱਲੇ ਨਾ ਸਮਝ ਬਸ ਕਦੇ ਡਾਊਨ ਨਾ ਕਰੋ ਆਪਣੇ ਆਪ ਨੂੰ ਠੀਕ ਹੈ ਮੈਨੂੰ ਮੌਕਾ ਮਿਲ ਗਿਆ ਸੰਜੋਗ ਬਣ ਗਿਆ ਮੈਂ ਇੱਥੇ ਖੜਾ ਪਰ ਜਿੱਥੇ ਤੂੰ ਹੈ ਇਹ ਭਰਮ ਹੁੰਦਾ ਹੈ ਭਲੇਖਾ ਹੁੰਦਾ ਹੈ ਭਲੇਖਾ ਸਾਰਿਆਂ ਦੇ ਮਨ ਵਿੱਚ ਮੈਂ ਉਹਦੇ ਵਰਗਾ ਬਣ ਜਾ ਮੈਂ ਉਹਦੇ ਵਰਗਾ ਬਣ ਜਾ ਮੈਂ ਉਹਦੇ ਵਰਗਾ ਬਣ ਜਾ ਕਿਹਦੇ ਵਰਗਾ ਬੰਨਾ ਆਪਣੇ ਆਪ ਵਰਗੇ ਬਣੋ ਇੱਕ ਗੰਜਾ ਬੰਦਾ ਗੱਡੀ 'ਚ ਬੈਠਾ ਹੈ ਮਰਸਡੀ ਗੱਡੀ ਬਹੁਤ ਵੱਡੀ ਕਰੋੜ ਰੁਪਏ ਦੀ ਬੱਤੀਆਂ ਤੇ ਖੜੀ ਹੈ ਗੰਜਾ ਹੈ ਕੰਮ ਤੇ ਚੱਲਿਆ ਇੱਕ ਵਾਲ ਨਹੀਂ ਸਿਰ ਤੇ ਸਭ ਛੱਡ ਗਏ ਬਿਜ਼ਨਸਮੈਨ ਸੀ ਦਿਮਾਗ ਵਰਤਨ ਵਾਲਾ ਬੰਦਾ ਸੀ ਇੱਕ ਵਾਲ ਨਹੀਂ ਸਿਰ ਤੇ ਉਹ ਨਾ ਐਦਾਂ ਖੜਾ ਲਾਈਟਾਂ ਦੇ ਉੱਤੇ ਗੱਡੀ ਖੜੀ ਤੇ ਇੱਕ ਮੁੰਡਾ ਖੜਾ ਸਾਹਮਣੇ 20 ਸਾਲ ਦਾ ਸਟਰਗਲ ਕਰਨ ਵਾਲਾ ਬੱਚਾ ਉਹ ਨੌਕਰੀ ਲੈਣ ਵਾਸਤੇ ਜਾ ਰਿਹਾ ਕਿਤੇ ਫਿਰਦਾ ਧੱਕੇ ਖਾਂਦਾ ਨੌਕਰੀ ਮਿਲ ਜੇ ਬਿਲਕੁਲ ਪਤਲਾ ਮੁੰਡਾ ਲੰਬਾ ਸ਼ਰੀਰ ਮਿਹਨਤੀ ਬੱਚਾ ਐ ਖੜਾ ਹੈ ਤਕੜਾ ਘੋੜੇ ਵਰਗੇ ਹੁੰਦੇ ਨੇ ਨਾ ਕਈ ਬੰਦੇ ਘੋੜਿਆਂ ਵਰਗੇ ਹੁੰਦੇ ਐ ਆ ਪੂਰਾ ਗਠਿਆ ਹੋਇਆ ਉਹ ਜਿਹੜਾ ਬੱਚਾ ਹੈ ਉਹਦੇ ਵੱਲ ਵੇਖ ਕੇ ਨਾ ਉਹ ਜਿਹੜਾ ਬੱਚਾ ਸੋਚਦਾ ਹੈ ਨਜ਼ਾਰੇ ਤੇ ਸੇਠ ਦੇ ਨੇ ਕਹਿੰਦੇ ਕਿਵੇਂ ਕਹਿੰਦੇ ਕਿਆ ਐਡੀ ਵੱਡੀ ਗੱਡੀ ਅੱਗੇ ਡਰਾਈਵਰ ਇੱਕ ਬਾਡੀਗਾਰਡ ਵੀ ਬੈਠਾ ਅੱਗੇ ਜਦੋਂ ਕੋਈ ਤਾਕੀ ਖੋਲੂ ਇਹਨੂੰ ਆਪ ਨਹੀਂ ਤਾਕੀ ਖੋਲਣੀ ਪੈਂਦੀ ਕੋਈ ਤਾਕੀ ਖੋਲਦਾ ਐ ਦੀ ਤਾਕੀ ਇਹਦੀ ਕੋਈ ਖੋਲਦਾ ਸੂਟਕੇਸ ਕੋਲ ਰੱਖਿਆ ਡਰਾਈਵਰ ਗੱਡੀ ਚਲਾ ਰਿਹਾ ਕਰੋੜ ਰੁਪਏ ਦੀ ਗੱਡੀ ਐ ਕਿਆ ਬੰਦਾ ਐ ਇਦੀ ਥਾਂ ਤੇ ਕਿਤੇ ਮੈਂ ਹੋਵਾਂ ਮੈਂ ਇਹਦੇ ਵਰਗਾ ਹੋਵਾਂ ਇਹ ਐ ਸੋਚਦਾ ਜਿਹੜਾ ਗੱਡੀ 'ਚ ਬੈਠਾ ਉਹ ਪਤਾ ਕੀ ਵੇਖਦਾ ਹਾਏ ਓਏ ਕਿੰਨੇ ਸੋਲੇ ਇਹਦੇ ਸਿਰ ਤੇ ਵਾਲ ਨਹੀਂ ਮੇਰੇ ਤੇ ਇੱਕ ਵੀ ਨਹੀਂ ਕੰਝ ਪਿਆ ਪਿਆ ਤੇ ਜੇ ਕਿਤੇ ਮਾੜਾ ਮੋਟਾ ਕੋਈ ਗੋਲੀ ਗਾਲੀ ਚੱਲ ਜੇ ਮੇਰੇ ਤੋਂ ਤੇ 10 ਕਦਮਾਂ ਨਹੀਂ ਭੱਜਿਆ ਜਾਣਾ ਇੱਦਾ ਮੇਰਾ ਢਿੱਡ ਹੈ ਤੁਰਿਆ ਨਹੀਂ ਜਾਂਦਾ ਮੇਰੇ ਤੋਂ ਤੇ ਇਹ ਕਿੱਡਾ ਵਧੀਆ ਕਮਾਲ ਦੀ ਗੱਲ ਹੈ ਇਦੀ ਥਾਂ ਤੇ ਕਿਤੇ ਮੈਂ ਹੋਵਾਂ ਜੇ ਜਿਹੜਾ ਬਾਹਰ ਖੜਾ ਹੈ ਉਹ ਪਤਾ ਕੀ ਕਹਿੰਦਾ ਹੈ ਇਹਦੀ ਥਾਂ ਤੇ ਕਿਤੇ ਮੈਂ ਹੋਵਾਂ ਸਾਰੇ ਬੰਦੇ ਐਂ ਸੋਚੀ ਜਾਂਦੇ ਆ ਇਹਦੀ ਥਾਂ ਤੇ ਮੈਂ ਹੋਵਾਂ ਇਹਦੀ ਥਾਂ ਤੇ ਮੈਂ ਹੋਵਾਂ ਜਿੱਥੇ ਹੈਗਾ ਉੱਥੇ ਹੀ ਠੀਕ ਹੈ ਆਪਣੀ ਆਪਣੀ ਥਾਂ ਹੈ ਸਾਡੀ ਆਪਣੀ ਆਪਣੀ ਜਗ੍ਹਾ ਹੈ ਆਪਣਾ ਆਪਣਾ ਰੰਗ ਹੈ ਆਪਣਾ ਆਪਣਾ ਕੱਦ ਹੈ ਆਪਣਾ ਆਪਣਾ ਆਈਕਿਊ ਲੈਵਲ ਹੈ ਆਪਣਾ ਆਪਣਾ ਢੰਗ ਹੈ ਆਪਣਾ ਆਪਣਾ ਤਰੀਕਾ ਹੈ ਜੋ ਹੈ ਸੋ ਹੈ ਉਨੂੰ ਮਾਣੋ ਉਹਦੇ ਵਿੱਚ ਜਿਓ ਉਹਦੇ ਵਿੱਚ ਰਹੋ ਕਿਸੇ ਵਰਗੇ ਬਣ ਕੇ ਕੀ ਕਰੋਗੇ ਆਪਣੇ ਆਪ ਵਰਗੇ ਬਣੋ ਆਪਣੀ ਸ਼ਮਤਾ ਕੀ ਹੈ ਸਾਡੀ ਕੁਆਲਿਟੀ ਕੀ ਹੈ ਉਹਨੂੰ ਲੱਭੀਏ ਉਹਨੂੰ ਵੇਖੀਏ ਉਹਨੂੰ ਪਛਾਣੀਏ ਉਹਦੀ ਕਦਰ ਕਰੀਏ ਲੋਕੀ ਤੇਰੀ ਵੈਲਿਊ ਕੀ ਪਾਉਣਗੇ ਤੇਰੀਆਂ ਕੁਆਲਿਟੀਆਂ ਦੀ ਵੈਲਿਊ ਤੇ ਤੂੰ ਨਹੀਂ ਪਾਉਂਦਾ ਆਪ ਲੋਕ ਮੇਰੀ ਕਦਰ ਨਹੀਂ ਕਰਦੇ ਤੇਰੀ ਕਦਰ ਤੇ ਤੂੰ ਆਪ ਹੀ ਨਹੀਂ ਕਰਦਾ ਤੇਰੀ ਵੈਲਿਊ ਤੂੰ ਆਪ ਹੀ ਨਹੀਂ ਪਾਉਂਦਾ ਲੋਕ ਕੀ ਸਵਾਹ ਵੈਲਿਊ ਪਾਉਣ ਤੂੰ ਆਪ ਹੀ ਨਹੀਂ ਪਾਉਂਦਾ ਜਿਹੜਾ ਆਪਣੀ ਕਦਰ ਆਪ ਨਹੀਂ ਕਰੇਗਾ ਲੋਕ ਕਿਦਾਂ ਕਰਨਗੇ ਤਾਂ ਕਰਕੇ ਸੋਨਾ ਜੋ ਮਿਲ ਗਿਆ ਉਹ ਮਿੱਟੀ ਹੋ ਜਾਂਦਾ ਹੈ ਇਹ ਗੱਲ ਬਹੁਤ ਵਾਰ ਸਟੇਜ ਤੇ ਕੀਤੀ ਹੈ ਪਰ ਆਓ ਇਹਦੀ ਕਦਰ ਕਰੀਏ ਆ ਹੁਣ ਜਵਾਨੀ ਹੈ ਮਿੱਟੀ ਕੀਤੀ ਪਈ ਹੈ ਜਦੋਂ ਲੰਘ ਗਈ ਫਿਰ ਪਛਤਾਉਂਗੇ ਬਡੇ ਪਾ ਜੇ ਫਿਰ ਜਵਾਨੀ ਯਾਦ ਆਉਂਦੀ ਹੈ ਕਿਆ ਦਿਨ ਹੁੰਦੇ ਸੀ ਬਚਪਨ ਦੇ ਕਿਆ ਦਿਨ ਹੁੰਦੇ ਸੀ ਬਚਪਨ ਲੰਘ ਗਿਆ ਹੁਣ ਆਪੇ ਵਧੀਆ ਲੱਗਣ ਲੱਗੇ ਆ ਕੋਲ ਨਹੀਂ ਜਿਹੜੀ ਚੀਜ਼ ਉਹਦੀ ਕਦਰ ਕਰਦੇ ਆ ਇਸ ਕਰਕੇ ਜੋ ਅੱਜ ਹੈ ਇਨੂੰ ਗਵਾਇਓ ਨਾ ਭਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ